ਬਾਬੁਲਾ ਪੀਂਘ ਪਵਾ ਦੇ ਮੇਰੀ ਖੇਤ ਬਰੋਟੇ ਤੇ, ਵੀਰਿਆ ਰਸਤਾ ਵੱਟ ਕੇ ਬੰਨ੍ਹ ਦੇ ਟਾਹਣੇ ਮੋਟੇ ਤੇ। ਅੰਮੀਏ ਦੇ ਦੇ ਇੱਕ ਹੁਲਾਰਾ, ਧੀਆਂ ਨੂੰ ਪੇਕਿਆਂ ਦਾ ਸਹਾਰਾ, ਇੱਥੇ ਕਰੀਏ ਦੁੱਖ ਸੁੱਖ ਸਾਰਾ ਤੇਰੇ ਕੁੜਮ ਆਉਂਦਿਆਂ ਤੋਂ। ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ, ਮਾਪੇ ਜਿਉਂਦਿਆਂ ਤੋਂ। ਧੀਆਂ ਕਰਦੀਆਂ ਨੇ ਸਰਦਾਰੀ ਓ ਲੋਕੋ, ਮਾਪੇ ਜਿਉਂਦਿਆਂ ਤੋਂ। ਇੱਕ ਨਵੀਂ ਵਿਆਹੀ ਪੰਜਾਬਣ ਮੁਟਿਆਰ ਆਪਣੇ ਪੇਕੇ ਘਰ ਤੀਆਂ ਵੇਖਣ ਦੀਆਂ ਤਿਆਰੀਆਂ ਜਿਸ ਤਰ੍ਹਾਂ ਪੱਬਾਂ ਭਾਰ ਹੋ ਕੇ ਕਰਦੀ ਹੈ, ਆਓ ਸੁਣੀਏ ਬਹੁਤ ਸੋਹਣਾ lokgeet, ਸਾਉਣ ਦਾ ਮਹੀਨਾ ਪੀਂਘ ਫੁੱਲਾਂ ਦੀ ਬਰੋਟੇ ਤੇ। ਸਾਉਣ ਦਾ ਮਹੀਨਾ ਪੀਂਘ ਫੁੱਲਾਂ ਦੀ ਬਰੋਟੇ ਤੇ, ਕੁੜੀਆਂ ਨੂੰ ਚੜ੍ਹ ਜਾਂਦਾ ਚਾਅ। ਕੁੜੀਆਂ ਨੂੰ ਚੜ੍ਹ ਜਾਂਦਾ ਚਾਅ ਨੀ ਸਖੀਓ, ਸਾਵਣ ਆ ਨੀ ਗਿਆ। ਗੋਰੇ ਗੋਰੇ ਹੱਥਾਂ ਉੱਤੇ ਸ਼ਗਨਾਂ ਦੀ ਮਹਿੰਦੀ, ਸੱਗੀ ਤੇ ਪਰਾਂਦਾ ਲਿਆ ਪਾ। ਸੱਗੀ ਤੇ ਪਰਾਂਦਾ ਲਿਆ ਪਾ ਨੀ ਕੁੜੀਓ, ਸਾਵਣ ਆ ਨੀ ਗਿਆ। ਭੱਜੀ ਭੱਜੀ ਜਾਵਾਂ ਨੀ ਮੈਂ ਜਾਵਾਂ ਸੁਨਿਆਰ ਦੇ, ਗਹਿਣੇ ਤਾਂ ਲਏ ਮੈਂ ਕਢਾ। ਗਹਿਣੇ ਤਾਂ ਲਏ ਮੈਂ ਕਢਾ ਨੀ ਕੁੜੀਓ, ਸਾਵਣ ਆ ਨੀ ਗਿਆ। ਭੱਜੀ ਭੱਜੀ ਜਾਵਾਂ ਨੀ ਮੈਂ ਜਾਵਾਂ ਲਲਾਰੀ ਦੇ, ਚੁੰਨੀਆਂ ਤਾਂ ਲਈਆਂ ਮੈਂ ਰੰਗਾ। ਗੋਟਾ ਕਿਨਾਰੀਆਂ ਮੈਂ ਚੁੰਨੀਆਂ ਦੇ ਲਾਉਨੀਆਂ, ਕੁੜੀਆਂ ਨੂੰ ਫੱਬਣੇ ਦਾ ਚਾਅ। ਕੁੜੀਆਂ ਨੂੰ ਫੱਬਣੇ ਦਾ ਚਾਅ ਨੀ ਸਖੀਓ, ਸਾਵਣ ਆ ਨੀ ਗਿਆ।
ਭੱਜੀ ਭੱਜੀ ਜਾਵਾਂ ਨੀ ਮੈਂ ਮੋਚੀ ਦੇ ਚੱਲੀਆਂ, ਜੁੱਤੀਆਂ ਤਾਂ ਲੈਨੀਆਂ ਸਵਾ। ਮਖਮਲ ਦੀ ਜੁੱਤੀ ਉੱਤੇ ਰੰਗਲੀ ਸੀ ਮੋਰਨੀ, ਵੇਖ ਮੈਨੂੰ ਚੜ੍ਹ ਗਿਆ ਚਾਅ। ਵੇਖ ਮੈਨੂੰ ਚੜ੍ਹ ਗਿਆ ਚਾਅ ਨੀ ਕੁੜੀਓ, ਸਾਵਣ ਆ ਨੀ ਗਿਆ। ਭੱਜੀ ਭੱਜੀ ਜਾਵਾਂ ਨੀ ਮੈਂ ਜਾਵਾਂ ਵਣਜਾਰੇ ਦੇ, ਵੰਗਾਂ ਤਾਂ ਲਈਆਂ ਮੈਂ ਚੜ੍ਹਾ। ਰੰਗਲੀਆਂ ਵੰਗਾਂ ਰੰਗ ਗੂੜ੍ਹੇ ਨੀ ਪਿਆਰ ਦੇ, ਮੋਤੀਆਂ ਦੀ ਜੜਤ ਜੜਾ। ਮੋਤੀਆਂ ਦੀ ਜੜਤ ਜੜਾ ਨੀ ਕੁੜੀਓ, ਸਾਵਣ ਆ ਨੀ ਗਿਆ। ਭੱਜੀ ਭੱਜੀ ਜਾਵਾਂ ਨੀ ਮੈਂ ਦਰਜੀ ਦੇ ਚੱਲੀਆਂ, ਘੱਗਰਾ ਤਾਂ ਲਿਆ ਮੈਂ ਸਵਾ। ਕੁੜਤੀ ਦੇ ਨਾਲ ਨੀ ਪਲੇਟਾਂ ਵਾਲਾ ਘੱਗਰਾ, ਪੰਜਾਬਣਾਂ ਨੂੰ ਫੱਬਦਾ ਬੜਾ। ਪੰਜਾਬਣਾਂ ਨੂੰ ਫੱਬਦਾ ਬੜਾ ਨੀ ਸਖੀਓ, ਸਾਵਣ ਆ ਨੀ ਗਿਆ। ਭੱਜੀ ਭੱਜੀ ਜਾਵਾਂ ਨੀ ਮੈਂ ਬੇਬੇ ਕੋਲ ਚੱਲੀਆਂ, ਸੰਦੂਕ ਲਿਆ ਬੇਬੇ ਤੋਂ ਖੁਲਵਾ। ਬੇਬੇ ਦੇ ਸੰਦੂਕ ਦੀਆਂ ਬਾਗ ਫੁਲਕਾਰੀਆਂ, ਦਿੱਤੀ ਮੇਰੀ ਟੌਰ ਬਣਾ। ਦਿੱਤੀ ਮੇਰੀ ਟੌਰ ਬਣਾ ਨੀ ਕੁੜੀਓ, ਸਾਵਣ ਆ ਨੀ ਗਿਆ।
ਭੱਜੀ ਭੱਜੀ ਜਾਵਾਂ ਨੀ ਮੈਂ ਪੇਕਿਆਂ ਦੀ ਸੱਥ ਤੇ, ਹਾਣ ਦੀਆਂ ਕੁੜੀਆਂ ਦੇ ਨਾਲ। ਨੱਚ ਨੱਚ ਗਿੱਧੇ 'ਚ ਲਿਆ ਤੀਆਂ ਹਨੇਰੀਆਂ, ਬਣ ਗਈ ਮੈਂ ਗਿੱਧੇ ਦਾ ਸ਼ਿੰਗਾਰ। ਬਣ ਗਈ ਮੈਂ ਗਿੱਧੇ ਦਾ ਸ਼ਿੰਗਾਰ ਨੀ ਸਖੀਓ, ਸਾਵਣ ਆ ਨੀ ਗਿਆ। ਸਾਉਣ ਦਾ ਮਹੀਨਾ, ਪੀਂਘ ਫੁੱਲਾਂ ਦੀ ਬਰੋਟੇ ਤੇ, ਕੁੜੀਆਂ ਨੂੰ ਚੜ੍ਹ ਜਾਂਦਾ ਚਾਅ। ਕੁੜੀਆਂ ਨੂੰ ਚੜ੍ਹ ਜਾਂਦਾ ਚਾਅ। ਕੁੜੀਆਂ ਨੂੰ ਚੜ੍ਹ ਜਾਂਦਾ ਚਾਅ।